ਸਤਿ ਸ਼੍ਰੀ ਅਕਾਲ ਦੋਸਤੋ, ਮਿਤੀ 4 ਸਤੰਬਰ 2025, ਦਿਨ ਵੀਰਵਾਰ। ਪਿੰਡ ਛੋਟਾ ਸੁਰਤਾਪੁਰ ਦੀ ਨਦੀ ਦਾ ਜਿਹੜਾ ਸਟੇਟਸ ਹੈ, ਉਹ ਪਰਮਾਤਮਾ ਦੀ ਮਿਹਰ ਕਰਕੇ ਅੱਜ ਜੋ ਹੈ ਪਾਣੀ ਦਾ ਲੈਵਲ ਘਟ ਚੁੱਕਿਆ ਹੈ। ਕੱਲ੍ਹ ਜੋ ਤੁਸੀਂ ਮੇਰੀ ਪਿਛਲੀ ਵੀਡੀਓ ਦੇਖ ਸਕਦੇ ਹੋ ਕਿ ਬਹੁਤ ਤੇਜ਼ ਵਹਾਅ ਸੀਗਾ, ਬਹੁਤ ਹੀ ਤੇਜ਼ ਪਾਣੀ ਸੀਗਾ ਤੇ ਇੰਜ ਲੱਗ ਰਿਹਾ ਸੀ ਕਿ ਰਾਤੋਂ ਰਾਤ ਇਹ ਜਿਹੜਾ ਪਾਣੀ ਦਾ ਲੈਵਲ ਹੋਰ ਵੱਧ ਜਾਏਗਾ ਤੇ ਪਿੰਡ ਵਾਲਿਆਂ ਨੂੰ ਖਤਰਾ ਕਰੇਗਾ। ਤੇ ਪਰਮਾਤਮਾ ਦੀ ਮਿਹਰ ਇੰਨੀ ਹੋਈ ਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਿਹੜਾ ਦਾਊਦਪੁਰ ਪਿੰਡ ਹੈ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ, ਉੱਥੇ ਜਿਹੜਾ ਸਤਲੁਜ ਦਾ ਬੰਨ੍ਹ ਸੀਗਾ, ਉਹਦੀ ਠੋਕਰ ਟੁੱਟੀ ਹੋਈ ਸੀਗੀ। ਤਾਂ ਬਹੁਤ ਹੀ ਜ਼ਿਆਦਾ ਮਿਹਨਤ ਕਰਕੇ ਪਿੰਡ ਵਾਸੀਆਂ ਨੇ, ਨਾਲ ਲੱਗਦੇ ਪਿੰਡਾਂ ਨੇ, ਉਹਨਾਂ ਵੀਰਾਂ ਦੀ ਅਪੀਲ ਦੇ ਇੱਕ ਅਪੀਲ ਤੇ ਰਾਤੋਂ ਰਾਤ ਤੜਕੇ 4 ਵਜੇ ਤੱਕ ਜਿਹੜੀ ਸੇਵਾ ਚੱਲੀ ਹੈ, ਭਰ ਭਰ ਟਰਾਲੇ ਜਿਹੜੇ ਰੇਤੇ ਦੀਆਂ ਬੋਰੀਆਂ ਤੇ ਜਿਹੜੇ ਜਾਲ ਲੈ ਕੇ ਆਂਦੇ ਗਏ ਤੇ ਉਸ ਜਾਲ ਦੇ ਨਾਲ, ਰੇਤੇ ਦੀ ਬੋਰੀਆਂ ਦੇ ਨਾਲ ਜਿਹੜੀ ਠੋਕਰ ਜਿਹੜੀ ਹੈ ਉਹਨੂੰ ਪੱਕਾ ਕੀਤਾ ਗਿਆ। ਜਦੋਂ ਦੋਸਤੋ ਉਹਨਾਂ ਨੇ ਇਹ ਸੇਵਾ ਨਿਭਾਈ ਤਾਂ ਪਰਮਾਤਮਾ ਵੱਲੋਂ ਵੀ ਮਿਹਰ ਕੀਤੀ ਗਈ ਤੇ ਜਿਹੜਾ ਪਾਣੀ ਦਾ ਲੈਵਲ ਹੈ ਉਹ ਘਟਦਾ ਦਿਖਿਆ। ਰਾਤ 1 ਵਜੇ ਦੇ ਕਰੀਬ ਸਾਰਿਆਂ ਦੀ ਹਿੰਮਤ ਟੁੱਟ ਚੁੱਕੀ ਸੀ। ਪ੍ਰਸ਼ਾਸਨ ਜਿਹੜਾ ਸੀਗਾ ਉਹ ਵੀ ਆਪਣੇ ਘਰ ਨੂੰ ਚਲਾ ਗਿਆ ਸੀਗਾ। ਬਹੁਤ ਹੀ ਨਾਰਾਜ਼ ਸੀਗੇ ਕਿਉਂਕਿ ਪੂਰੇ ਹੀ ਦਿਨ ਤੋਂ ਲੈ ਕੇ ਰਾਤ ਤੱਕ ਉਹ ਮਿਹਨਤ ਕਰ ਰਹੇ ਸਨ। ਬਟ ਜਦੋਂ ਠੋਕਰ ਟੁੱਟਦੀ ਨਜ਼ਰ ਆਈ ਤਾਂ ਫਿਰ ਹੌਸਲਾ ਹਾਰ ਗਿਆ। ਬਟ ਫਿਰ ਕੁਛ ਵੀਰਾਂ ਨੇ ਆ ਕੇ ਮੋਰਚਾ ਸੰਭਾਲਿਆ ਤੇ ਰੈਸਟ ਦਵਾਈ ਦੂਜੇ ਵੀਰਾਂ ਨੂੰ ਤੇ ਬਹੁਤ ਹੀ ਮਿਹਨਤ ਦੇ ਨਾਲ ਤੜਕੇ 4 ਵਜੇ ਤੱਕ ਠੋਕਰ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਪੱਕਾ ਕਰ ਦਿੱਤਾ। ਤੇ ਹੁਣ ਦਾਊਦਪੁਰ ਜਿਹੜਾ ਪਿੰਡ ਹੈਗਾ, ਉੱਥੇ ਖਤਰਾ ਬਿਲਕੁਲ ਨਹੀਂ ਹੈਗਾ। ਆਪਾਂ ਸਾਰੇ ਜਿਹੜੇ ਆ ਉਹ ਪਰਮਾਤਮਾ ਦੀ ਮਿਹਰ ਦੇ ਨਾਲ ਹਜੇ ਸੇਫ ਆ ਤੇ ਬਾਕੀ ਰੱਬ ਸੁੱਖ ਰੱਖੇ। ਹੋਰ ਜਿਹੜੀ ਸਿਚੁਏਸ਼ਨ ਹੈ ਉਹ ਤੁਹਾਨੂੰ ਅਪਡੇਟ ਕਰਦੇ ਰਵਾਂਗੇ। ਜਿਹੜੇ ਉੱਧਰ ਸ਼੍ਰੀ ਚਮਕੌਰ ਸਾਹਿਬ ਵਾਲੇ ਮੇਰੇ ਵੀਰ ਹਨ, ਉਹ ਫੇਸਬੁੱਕ ਦੇ ਉੱਤੇ ਲਾਈਵ ਹੋ ਕੇ ਤੁਹਾਨੂੰ ਸਾਰਿਆਂ ਨੂੰ ਅਪਡੇਟ ਕਰਦੇ ਰਹਿੰਦੇ ਹਨ। ਇੱਧਰ ਜਿੰਨੀ ਕੁ ਮੇਰੇ ਤੋਂ ਕੋਸ਼ਿਸ਼ ਹੁੰਦੀ ਹੈ, ਮੈਂ ਦੋਸਤੋ ਤੁਹਾਡੇ ਰੂਬਰੂ ਹੋ ਜਾਂਦਾ ਹਾਂ। ਬਾਕੀ ਤੁਸੀਂ ਸਾਰਿਆਂ ਨੇ ਚੌਕਸ ਰਹਿਣਾ ਹੈ, ਆਪਣੇ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਹੈ। ਉਹਨਾਂ ਨੂੰ ਜਿਵੇਂ ਪ੍ਰਸ਼ਾਸਨ ਵੱਲੋਂ ਕਿਹਾ ਗਿਆ, ਸਕੂਲ ਨਾ ਭੇਜੋ, ਆਪਣੇ ਕੰਮਾਂ ਕਾਰਾਂ ਦੇ ਉੱਤੇ ਜਦੋਂ ਜਾਂਦੇ ਹੋ ਤਾਂ ਸਮੇਂ ਸਿਰ ਵਾਪਸ ਆਓ। ਜਿਹੜੇ ਕੰਢੀ ਇਲਾਕੇ ਹਨ, ਉੱਥੇ ਨਾ ਜਾਣ ਦੀ ਕੋਸ਼ਿਸ਼ ਕਰੀਏ। ਤੇ ਵੀਰੋ, ਆਪਣੇ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਅਸੀਂ ਇਹ ਕੋਸ਼ਿਸ਼ ਕਰੀਏ ਕਿ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਹਨ ਪੰਜਾਬ ਦੇ, ਉਹਨਾਂ ਦੇ ਵਿੱਚ ਕੁਛ ਆਪਾਂ ਮਦਦ ਭੇਜਣ ਦੀ ਕੋਸ਼ਿਸ਼ ਕਰੀਏ ਤਾਂ ਜੋ ਕਿ ਉਹਨਾਂ ਨੂੰ ਕੁਛ ਰਾਹਤ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ।